ਉਹ ਇੱਕ 12 5 48 ਕਹੀ ਜਾਂਦਾ। ਪਹਾੜੇ ਹੀ ਬਦਲ ਕੇ ਰੱਖ ਤੇ ਦੱਸੋ। ਆ ਠੰਡ ਪੈਂਦੀ ਹੈ, ਅਸੀਂ ਸਕੂਲ ਬੰਦ ਕਰਤੇ ਸੀਗੇ 14 ਤਰੀਕ ਤੱਕ ਸਕੂਲ ਬੰਦ। ਠੰਡ ਫੇਰ ਪੈਂਦੀ ਸੀ, ਅਸੀਂ ਕਿਹਾ ਯਾਰ ਹੁਣ ਹਫਤਾ ਹੋਰ ਵਧਾ ਸਕਦੇ ਹਾਂ, ਵੈਸੇ ਠੰਡ ਪੈਂਦੀ ਹੈ, ਪਰ ਵਿੱਚੋਂ ਆ 12 5 48 ਆ ਗਿਆ ਤੇ ਮੈਨੂੰ ਮਾਪਿਆਂ ਦੇ ਫੋਨ ਆਉਣ ਲੱਗ ਗਏ, ਕਹਿੰਦੇ ਜੀ ਸਕੂਲ ਉਦੋਂ ਖੋਲ੍ਹੋਗੇ ਜਦੋਂ 12 5 36 ਹੋ ਗਿਆ। ਕਹਿੰਦੇ ਪਿੱਛੇ ਨੂੰ ਚੱਲੇ ਹੋਏ ਆ ਜੀ, ਸਕੂਲ ਖੋਲ੍ਹ ਦਿਓ ਜਵਾਕ। ਮੈਂ ਆਖਿਆ ਚੱਲ ਜਵਾਕਾਂ ਨੂੰ ਪੜ੍ਹ ਲੈਣ ਦਿਓ ਯਾਰ, ਖੋਲ੍ਹ ਦਿਓ ਯਾਰ। ਆਹ ਤਾਂ ਹਾਲਾਤ ਨੇ ਕਾਂਗਰਸ ਦੇ, ਹਾਲਾਤ ਦੇਖ ਲਓ। ਜੇ ਕਿਤੇ ਜ਼ਿੰਦਗੀ 'ਚ, ਵੈਸੇ ਤਾਂ ਆਉਂਦੀਆਂ ਨਹੀਂ ਇੱਥੋਂ ਪੰਜਾਬ 'ਚੋਂ, ਜੇ ਜ਼ਿੰਦਗੀ 'ਚ ਕਦੇ 60 ਸੀਟਾਂ ਆ ਗਈਆਂ, ਇਹ 48 ਗਿਣਨਗੇ, ਗਿਣਤੀ ਹੀ ਨਹੀਂ ਆਉਂਦੀ। ਮੈਂ ਤਾਂ ਕਿਹਾ ਸੀ, ਮੇਰੇ 32 ਦੰਦ ਨੇ, ਮੈਂ ਕਿਹਾ ਸੀ, ਮੈਂ ਕਿਹਾ 2025 ਦੇ ਅਖੀਰ ਜੇ 'ਚ, 26 ਦੇ ਸ਼ੁਰੂ ਜੇ 'ਚ ਇਹ ਕਮਲੇ ਹੋ ਜਾਣਗੇ, ਸਰਕਾਰੀ ਪਾਗਲਖਾਨੇ ਖੋਲ੍ਹਣੇ ਪੈਣਗੇ, ਇਹ ਨਵਾਂ ਖਰਚ ਸ਼ੁਰੂ ਕਰਾਉਣਗੇ ਇਹ, ਹੋਰ ਕੋਈ ਗੱਲ ਨਹੀਂ। ਉਹੀ ਗੱਲ ਹੋਈ ਪਈ ਹੈ। ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਆ, ਕਹਿੰਦੇ ਬਾਈ ਚਾਰ ਪੰਜ ਤਾਂ ਮਰੀਜ਼ ਹੀ ਤਿਆਰ ਨੇ, ਹਜੇ ਪਾਗਲਖਾਨਾ ਇੱਕ ਵੀ ਨਹੀਂ ਬਣਾਇਆ ਆਪਾਂ ਨੇ। ਮੈਂ ਕਿਹਾ ਯਾਰ ਹੁਣ ਕੀ ਕਰੀਏ, ਸਮਝਾ ਲੈਂਦੇ ਆ, ਪਹਿਲਾਂ ਸਮਝਾ ਹੀ ਲੈਂਦੇ ਆ। ਅਸਲ 'ਚ ਕੀ ਹੈ ਨਾ, ਇਹ ਆਪਣੇ ਤੇ ਰਾਜ ਕਰਦੇ ਰਹੇ। ਦੇਖੋ, ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਕੱਖ ਨਹੀਂ ਪਤਾ, ਕੋਈ ਕਦੇ ਕਿਤਾਬ ਨਹੀਂ ਪੜ੍ਹੀ। ਸ਼ਾਹ ਮੁਹੰਮਦ ਦਾ ਪਿੰਡ, ਹਾਸ਼ਮ ਸ਼ਾਹ ਦਾ ਪਿੰਡ ਪੁੱਛ ਲਓ। ਹਾਸ਼ਮ ਸ਼ਾਹ ਨੇ ਸੱਸੀ ਲਿਖੀ ਸੀ, ਜਗਦੇਵ ਕਲਾਂ ਪਿੰਡ ਹੈ। ਉਹ ਸ਼ਾਹ ਮੁਹੰਮਦ ਦੇ ਪਿੰਡ ਵਾਲੇ ਬੈਠੇ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ। ਕਿਆ ਵੱਡੇ ਰਾਈਟਰ ਹੋਏ ਨੇ ਇੱਥੋਂ ਜੰਮੇ ਹੋਏ, ਤੇ ਉਹਨਾਂ ਦੇ ਨਾਂ ਤੇ ਉਹਨਾਂ ਦੇ ਪਿੰਡ ਲਾਇਬ੍ਰੇਰੀ ਨਹੀਂ ਬਣੂਗੀ ਤੁਹਾਡੇ ਲੱਗਦਾ? ਸਭ ਤੋਂ ਪਹਿਲਾਂ ਉਹਨਾਂ ਦੇ ਨਾਂ ਤੇ ਲਾਇਬ੍ਰੇਰੀ ਬਣਨੀ ਚਾਹੀਦੀ, ਉਹਨਾਂ ਦੀਆਂ ਕਿਤਾਬਾਂ ਹੀ ਰੱਖਣੀਆਂ ਚਾਹੀਦੀਆਂ। ਉਹ ਤੁਹਾਡੀ ਮੰਗ ਆ ਗਈ। ਸੋ ਲਾਇਬ੍ਰੇਰੀਆਂ 'ਚ ਪੜ੍ਹਾਈ ਹੁੰਦੀ ਹੈ, ਕਿਤਾਬਾਂ, ਆਪਣੇ ਬੱਚਿਆਂ ਨੂੰ ਪਤਾ ਲੱਗਦਾ ਵਿਰਸੇ ਦਾ, ਆਪਣੀ ਜਿਹੜੀ ਲੜਾਈ ਲੜੀ ਹੋਈ ਹੈ ਪੁਰਖਿਆਂ ਨੇ, ਉਹਦੇ ਬਾਰੇ ਪੜ੍ਹਾਉਣਾ ਪਊਗਾ। ਉਹ ਇੱਕ 12 5 48 ਕਹੀ ਜਾਂਦਾ। ਪਹਾੜੇ ਹੀ ਬਦਲ ਕੇ ਰੱਖ ਤੇ ਦੱਸੋ। ਆ ਠੰਡ ਪੈਂਦੀ ਹੈ, ਅਸੀਂ ਸਕੂਲ ਬੰਦ ਕਰਤੇ ਸੀਗੇ 14 ਤਰੀਕ ਤੱਕ ਸਕੂਲ ਬੰਦ। ਠੰਡ ਫੇਰ ਪੈਂਦੀ ਸੀ, ਅਸੀਂ ਕਿਹਾ ਯਾਰ ਹੁਣ ਹਫਤਾ ਹੋਰ ਵਧਾ ਸਕਦੇ ਹਾਂ, ਵੈਸੇ ਠੰਡ ਪੈਂਦੀ ਹੈ, ਪਰ ਵਿੱਚੋਂ ਆ 12 5 48 ਆ ਗਿਆ ਤੇ ਮੈਨੂੰ ਮਾਪਿਆਂ ਦੇ ਫੋਨ ਆਉਣ ਲੱਗ ਗਏ, ਕਹਿੰਦੇ ਜੀ ਸਕੂਲ ਉਦੋਂ ਖੋਲ੍ਹੋਗੇ ਜਦੋਂ 12 5 36 ਹੋ ਗਿਆ।
ਕਹਿੰਦੇ ਪਿੱਛੇ ਨੂੰ ਚੱਲੇ ਹੋਏ ਆ ਜੀ, ਸਕੂਲ ਖੋਲ੍ਹ ਦਿਓ ਜਵਾਕ। ਮੈਂ ਆਖਿਆ ਚੱਲ ਜਵਾਕਾਂ ਨੂੰ ਪੜ੍ਹ ਲੈਣ ਦਿਓ ਯਾਰ, ਖੋਲ੍ਹ ਦਿਓ ਯਾਰ। ਆਹ ਤਾਂ ਹਾਲਾਤ ਨੇ ਕਾਂਗਰਸ ਦੇ, ਹਾਲਾਤ ਦੇਖ ਲਓ। ਜੇ ਕਿਤੇ ਜ਼ਿੰਦਗੀ 'ਚ, ਵੈਸੇ ਤਾਂ ਆਉਂਦੀਆਂ ਨਹੀਂ ਇੱਥੋਂ ਪੰਜਾਬ 'ਚੋਂ, ਜੇ ਜ਼ਿੰਦਗੀ 'ਚ ਕਦੇ 60 ਸੀਟਾਂ ਆ ਗਈਆਂ, ਇਹ 48 ਗਿਣਨਗੇ, ਗਿਣਤੀ ਵੀ ਨਹੀਂ ਆਉਂਦੀ। ਮੈਂ ਤਾਂ ਕਿਹਾ ਸੀ, ਮੇਰੇ 32 ਦੰਦ ਨੇ, ਮੈਂ ਕਿਹਾ ਸੀ, ਮੈਂ ਕਿਹਾ 2025 ਦੇ ਅਖੀਰ ਜੇ 'ਚ, 26 ਦੇ ਸ਼ੁਰੂ ਜੇ 'ਚ ਇਹ ਕਮਲੇ ਹੋ ਜਾਣਗੇ, ਸਰਕਾਰੀ ਪਾਗਲਖਾਨੇ ਖੋਲ੍ਹਣੇ ਪੈਣਗੇ, ਇਹ ਨਵਾਂ ਖਰਚ ਸ਼ੁਰੂ ਕਰਾਉਣਗੇ ਇਹ, ਹੋਰ ਕੋਈ ਗੱਲ ਨਹੀਂ। ਉਹੀ ਗੱਲ ਹੋਈ ਪਈ ਹੈ। ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਆ, ਕਹਿੰਦੇ ਬਾਈ ਚਾਰ ਪੰਜ ਤਾਂ ਮਰੀਜ਼ ਹੀ ਤਿਆਰ ਨੇ, ਹਜੇ ਪਾਗਲਖਾਨਾ ਇੱਕ ਵੀ ਨਹੀਂ ਬਣਾਇਆ ਆਪਾਂ ਨੇ। ਮੈਂ ਕਿਹਾ ਯਾਰ ਹੁਣ ਕੀ ਕਰੀਏ, ਸਮਝਾ ਲੈਂਦੇ ਆ, ਪਹਿਲਾਂ ਸਮਝਾ ਹੀ ਲੈਂਦੇ ਆ। ਅਸਲ 'ਚ ਕੀ ਹੈ ਨਾ, ਇਹ ਆਪਣੇ ਤੇ ਰਾਜ ਕਰਦੇ ਰਹੇ। ਦੇਖੋ, ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਕੱਖ ਨਹੀਂ ਪਤਾ, ਕੋਈ ਕਦੇ ਕਿਤਾਬ ਨਹੀਂ ਪੜ੍ਹੀ। ਸ਼ਾਹ ਮੁਹੰਮਦ ਦਾ ਪਿੰਡ, ਹਾਸ਼ਮ ਸ਼ਾਹ ਦਾ ਪਿੰਡ ਪੁੱਛ ਲਓ। ਹਾਸ਼ਮ ਸ਼ਾਹ ਨੇ ਸੱਸੀ ਲਿਖੀ ਸੀ, ਜਗਦੇਵ ਕਲਾਂ ਪਿੰਡ ਹੈ। ਉਹ ਸ਼ਾਹ ਮੁਹੰਮਦ ਦੇ ਪਿੰਡ ਵਾਲੇ ਬੈਠੇ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ। ਕਿਆ ਵੱਡੇ ਰਾਈਟਰ ਹੋਏ ਨੇ ਇੱਥੋਂ ਜੰਮੇ ਹੋਏ, ਤੇ ਉਹਨਾਂ ਦੇ ਨਾਂ ਤੇ ਉਹਨਾਂ ਦੇ ਪਿੰਡ ਲਾਇਬ੍ਰੇਰੀ ਨਹੀਂ ਬਣੂਗੀ ਤੁਹਾਡੇ ਲੱਗਦਾ? ਸਭ ਤੋਂ ਪਹਿਲਾਂ ਉਹਨਾਂ ਦੇ ਨਾਂ ਤੇ ਲਾਇਬ੍ਰੇਰੀ ਬਣਨੀ ਚਾਹੀਦੀ, ਉਹਨਾਂ ਦੀਆਂ ਕਿਤਾਬਾਂ ਹੀ ਰੱਖਣੀਆਂ ਚਾਹੀਦੀਆਂ। ਉਹ ਤੁਹਾਡੀ ਮੰਗ ਆ ਗਈ। ਸੋ ਲਾਇਬ੍ਰੇਰੀਆਂ 'ਚ ਪੜ੍ਹਾਈ ਹੁੰਦੀ ਹੈ, ਕਿਤਾਬਾਂ, ਆਪਣੇ ਬੱਚਿਆਂ ਨੂੰ ਪਤਾ ਲੱਗਦਾ ਵਿਰਸੇ ਦਾ, ਆਪਣੀ ਜਿਹੜੀ ਲੜਾਈ ਲੜੀ ਹੋਈ ਹੈ ਪੁਰਖਿਆਂ ਨੇ, ਉਹਦੇ ਬਾਰੇ ਪੜ੍ਹਾਉਣਾ ਪਊਗਾ।